speak it out with it. I don't know. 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 I don't ਕੀ ਕਾ ਕਾ ਵਾਦਪੁਰ ਜੀ ਕੀ ਫਤਿਹ ਆਪਾਂ ਸਾਰੇ ਸੱਚੇ ਪਾਕਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਦੇ ਸਾਰੇ ਆਪਾਂ ਪੁੱਤਰ ਢਿੰਗਾ ਵਾਂ ਆਪਸ ਦੇ ਵਿੱਚ ਇੱਕ ਪਰਿਵਾਰ ਵਾਂ ਹਰ ਹਮੇਸ਼ਾ ਹੀ ਆਪਾਂ ਦਸ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜੇ ਰਹਿਣਾ ਵਾ ਜੋ ਪੂਰਤਾ ਜੀ ਦੇ ਸਾਨੂੰ ਪਾਵਨ ਬਚਨਵਾ ਬਾਣੀ ਗੁਰੂ ਗੁਰੂੰਨ ਬਾਣੀ ਵੇਤ ਬਾਣੀ ਅਮਰਤ ਸਾਰੇ ਗੁਰ ਐਨੇ ਕਹੈ ਸੇਵਕ ਜਤ ਮਾਨੈ ਪਰ ਤੱਕ ਗੁਰੂ ਨਿਸਾਰੇ ਆਪਣੀ ਗੁਰਦਾਨੀ ਤੇ ਹਮੇਸ਼ਾ ਭਰੋਸਾ ਰੱਖਣਾ ਬੁੱਧੂ ਨੇ ਸੁਖ ਨੇ ਹਮੇਸ਼ਾ ਗੁਰੂ ਅੱਗੇ ਅਰਦਾਸ ਕਰਨੀ ਗੀਤ ਸਿੱਖੀ ਆਨ ਇਹ ਜੜੀ ਅਨਮੋਲ ਦਾ ਆਪਾਂ ਸਿੱਖੀ ਨੂੰ ਸਾਹਮਣੇ ਰੱਖਣਾ ਇਸੇ ਤਰ੍ਹਾਂ ਸੋਹਣੀਆਂ ਦਸਤਾਰਾਂ ਸਜਾਉਣੀਆਂ ਤੱਕ ਨੇ ਸਿਰ ਤੇ ਦੁਪੱਟੀ ਰੱਖਣੇ ਆ ਮੈਂ ਜੈ ਜੀ ਜੈ ਮੈਂ ਮੇਰੀ ਤੇਰੀ ਦੇ ਨਾਲਕ ਗੁਰੂ ਗੋਬਿੰਦ ਪ੍ਰਤਾਪ ਚਾਹ ਜੀ ਅੱਗੇ ਅਰਦਾਸ ਕਰਦਾ ਕਿ ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਆਬਾਗ ਰਹੋ ਔਰ ਤੁਹਾਡੇ ਬੱਚੇ ਤੁਹਾਡੇ ਜਾਂ ਧੀਾਂ ਪੁੱਤ ਤਰੱਕੀਆਂ ਕਰਨ ਔਰ ਤਰੱਕੀਆਂ ਦੇ ਜ਼ਿੰਦਗੀ ਦੇ ਵਿੱਚ ਉੱਚੇ ਮਕਾਮ ਛੂਣ ਆਪਾਂ ਜਿੰਨੀ ਮਰਜ਼ੀ ਦੁਨੀਆ 'ਚ ਤਰੱਕੀ ਕਰੀਏ ਗੁਰੂ ਦੀ ਬਖਸ਼ਿਸ਼ ਹੈ ਪਰ ਗੁਰੂ ਨਾਨਕ ਨੂੰ ਗੁਰੂ ਗੋਬਿੰਦ ਸਿੰਘ ਨੂੰ ਅਤੇ ਆਪਣੇ ਸ਼ਹੀਦਾਂ ਨੂੰ ਚੇਤੇ ਰੱਖਣਾ ਜਿੰਨਾਂ ਨੇ ਸਿੱਖੇ ਲਈ ਬੰਦ-ਬੰਦ ਕਟਾਏ ਕੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜ੍ਹੇ ਆਰੀਆਂ ਨਾਲ ਚੜਾਏ ਗਏ ਪਰ ਧਰਮ ਨਹੀਂ ਹਾਰਿਆ ਸਾਡੇ ਲਈ ਸਾਡਾ ਧਰਮ ਬੜਾ ਅਹਿਮ ਆ ਸਾਨੂੰ ਆਪਣਾ ਧਰਮ ਜਾਣ ਤੋਂ ਵਕਤ ਪਿਆਰਾ ਦਾ ਆਪਣੇ ਧਰਮ ਦੇ ਵਿੱਚ ਪਰਪੱਕ ਵੀ ਰਹਿਣਾ ਅੱਗੇ ਧਰਮ ਦਾ ਸਤਕਾਰ ਕਰਨਾ ਸਾਰਿਆਂ ਨਾਲ ਮੁਹੱਬਤ ਰੱਖਣੀ ਇਹ ਸਾਡੇ ਗੁਰੂ ਦਾ ਹੁਕਮ ਆ ਕਿਉਂਕਿ ਸਾਡੇ ਗੁਰੂ ਦਾ ਸਿਧਾਂਤ ਆ ਨਾਨਕ ਨਾਮ ਚੜ੍ਹਦੀ ਕਲਾ ਗੈਰ ਖਾਲਸਾ ਸੱਚੀ ਰਾਹ ਤੇ ਚੱਲਾਂਗੇ ਤੇ ਫਿਰ ਅਤੁੱਤੀ ਨੂੰ ਰਬਾਨੀ ਲਾਵਾਂਗੇ ਬਿਸਮਰ ਏ ਬਿਸਰ ਗਈ ਸਗਤ ਤੱਕ ਪਰਾਈ ਬਿਸਰ ਗਈ ਬਿਸਰ ਗਈ ਬਿਸਰ ਗਈ ਸਭ ਤਾਂ ਤੇ ਪਰਾਈ ਮਿਲ ਗਈ ਜਿੱਤੇ ਸਾਧ ਸੰਗਤ ਮੁਰੇ ਪਾਈ ਜਦ ਤੇ ਸਾਧ ਸੰਗਤ ਮਰੇ ਪਾਈ ਜਦ ਤੇ ਸਾਧ ਸੰਗਤ ਮਰੇ ਪਾਈ ਜਦ ਤੇ ਸਾਧ ਸੰਗਤ ਮਰੇ ਪਾਈ न बदान गो बेदाना गोरी नगाना न कोै नगाना सगल संग हमको बन आई सगल संग हमको बन आई सगल संगको बन आई सगल संगो आन तन गु ਗ੍ਰੰਥ ਸਾਹਿਬ ਜੀ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਜੇ ਜਵੇ ਤਾਂ ਜਾਵੇ ਮੇਰਾ ਸਿੱਕੀ ਸਦਕਾ ਜਾਵੇਂ ਜੇ ਜਵੇ ਤਾਂ ਜਾਵੇ ਮੇਰਾ ਸਿੱਕੀ ਸਦਕਾ ਜਾਵੇਂ ਜੋ ਤਾ ਪ੍ਰੇਮ ਖੇਲਨ ਕਾ ਚਾਉ ਜਨ ਤਾ लनि काचा जा तो प्रेम केन चाचाओ जा तो प्रेम खेलनि चाचाओ तरली गली मेरी आिर तरकली गली मेरी आर तार कली गली मेरी आर तरकली गली मेरि आार्ग पैर तरी जार्ग पैर तरी जारग पैरे हित मार्गरी ਜੀਹੇ ਕਾਨ ਨਕੀ ਜੈ ਸਿਰ ਦੀ ਜੈ ਕਾਨ ਨਕੀ ਜੈ ਜੀਹੇ ਕਾਨ ਨਕੀ ਜੈ ਸਿਰ ਦੀ ਜੈ ਕਾਨ ਨਕੀ ਮੈਂ ਇਸ ਨਗਰ ਦੀਆਂ ਇਸ ਇਲਾਕੇ ਦੀਆਂ ਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕੱਲ ਨੂੰ ਜਿਹੜਾ ਫਰਮਾ ਸਮਾਗਮ ਹੋਣਾ ਉਹਦੇ ਵਿੱਚ ਆਪਣੇ ਇਲਾਕੇ ਦਾ ਕੋਈ ਵੀ ਸਿੱਖ ਨਾ ਰਵੇ ਜਿਹੜਾ ਨਾ ਪਹੁੰਚੇ ਉੱਥੇ ਸਾਰਿਆਂ ਨੇ ਪੰਚੜਾਵਾ ਤੋਂ ਮੈਂ ਸੰਗਤ ਨੂੰ ਇਹ ਅਪੀਲ ਕਰਕੇ ਜਾਂਦਾ ਆਪਾਂ ਹਮੇਸ਼ਾ ਹੀ ਗੁਰੂ ਆਸਰਾ ਰੱਖਣਾ ਗੁਰੂ ਆਸਰੇ ਦੇ ਮੁਤਾਬਕ ਚੱਲਣਾ ਬਾਣੀ ਦੇ ਪੈਰੇ ਬਧਾਉਣੇ ਆ ਆਪਣੇ ਕੇਂਦਰੀ ਸਥਾਨ ਸਚਖੰਡ ਸ਼੍ਰੀ ਦਰਬਾਰ ਸਾਹਿਬ ਤੇ ਸਰਬਉੱਚ ਤਕਤ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਦੀ ਵਾਅਦਾ ਕਰਦੇ ਹਾਂ ਸਾਹਿਬ ਜੀ ਜੈ ਜੀ ਸਾਬ ਦੇ ਵਿੱਚ ਜਿਗਰਾ ਵੈਸੇ ਵੀ ਗੁਰੂ ਸਾਹਿਬ ਕਹਿੰਦੇ ਸੋਚੋ ਮੰਦਾਸੀ ਹੈ ਜਿਸ ਨੂੰ ਮੰਦੇ ਜਾਨ ਮਾਈਆਂ ਰਾਬਰ ਜਾਈਆਂ ਵੀ ਕਿਹਾ ਮਾਈਆਂ ਜਿਹੜੀਆਂ ਵੈਸੇ ਤਰ੍ਹਾਂ ਬੱਚਿਆਂ ਨੂੰ ਇਤਿਹਾਸ ਦੀਆਂ ਸਾਧੀਆਂ ਦੱਸਣ ਆਪ ਪਾਠ ਕਰਨ ਬੱਚਿਆਂ ਨੂੰ ਕੋਲ ਬਹਾਲਣ ਜੇ ਸਾਡੇ ਘਰਾਂ ਦੇ ਵਿੱਚ ਬਾਣੀ ਆ ਕਿ ਗੁਰੂ ਨਾਨਕ ਸਾਹਿਬ ਦਾ ਵਸਾਵਾ ਕਿ ਮੈਂ ਮਾਈਆਂ ਨੂੰ ਇਹ ਵਿਸ਼ੇਸ਼ ਉਪੀਰ ਕਰਦਾ ਵੀ ਆਪਾਂ ਪਾਠ ਕਰਨਾ ਗੁਰੂ ਦੇ ਨਾਲ ਜੁੜਨਾ ਇਹ ਬੱਚਿਆਂ ਨੂੰ ਵੀ ਸਿੱਖੀ ਨਾਲ ਜੋੜ ਕੇ ਰਖੜਾ ਤੁਸੀਂ ਬਹੁਤ ਇਸ ਨਿਮਾਣੀ ਸੇਵਕ ਦਾ ਜੋ ਕਿ ਅਕਾਲ ਤਖਤ ਸਾਹਿਬ ਦਾ ਇੱਕ ਨਿਮਾਣਾ ਜੱਥੇਦਾਰ ਆ ਬੜਾ ਤੁਸੀਂ ਜਿਆਨ ਨਾਲ ਆਖਿਆ ਮੈਂ ਤੁਹਾਡਾ ਸਾਰੀਆਂ ਮਾਵਾਂ ਭੈਣਾਂ ਆਪਣੀਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ